Shiromani Akali Dal ਦੇ ਵਿਧਾਇਕ Manpreet Singh Ayali ਨੇ Sri Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਇਹ ਫੈਸਲਾ ਲੈਣ ਦੀ ਜ਼ਿੰਮੇਵਾਰੀ ਪਾ ਦਿੱਤੀ ਹੈ ਕਿ ਉਹ ਪਾਰਟੀ ਦੀ ਮਹੀਨਾ ਭਰ ਚੱਲਣ ਵਾਲੀ ਭਰਤੀ ਪ੍ਰਕਿਰਿਆ ਦੇ ਵਾਸਤੇ Shiromani Akali Dal ਦੀ ਵਰਕਿੰਗ ਕਮੇਟੀ ਦੇ ਵੱਲੋਂ ਸੌਂਪੇ ਗਏ ਕੰਮ ਨੂੰ ਸਵੀਕਾਰ ਕਰਨ ਜਾਂ ਫਿਰ ਰੱਦ ਕਰ ਦੇਣ। ਇਆਲੀ ਦਾ ਇਹ ਫੈਸਲਾ ਉਸ ਵਕਤ ਆਇਆ ਹੈ ਜਦੋਂ ਅਕਾਲੀ ਦਲ ਨੇ ਇਸ ਮੁੱਦੇ ਦੇ ਉੱਪਰ Sri Akal Takht Sahib ਦੇ ਦੋ ਦਸੰਬਰ ਦੇ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਬਜਾਏ ਆਪਣੇ ਤਰੀਕੇ ਦੇ ਨਾਲ ਹੀ ਭਰਤੀ ਨੂੰ ਅੱਗੇ ਵਧਾਉਣ ਦਾ ਫੈਸਲਾ ਕੀਤਾ ਹੈ। ਅਕਾਲੀ ਦਲ ਦੇ ਚੱਲ ਰਹੇ ਸੰਕਟ ਦੇ ਵਿੱਚ ਨਿਰਪੱਖ ਰਹਿਣ ਵਾਲੇ ਦਾਖਾ ਦੇ ਵਿਧਾਇਕ ਇਆਲੀ ਨੇ ਸੋਮਵਾਰ ਨੂੰ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਲਿਖਿਆ ਹੈ ਕਿ ਉਹ Sri Akal Takht Sahib ਨੂੰ ਪੂਰੀ ਤਰ੍ਹਾਂ ਦੇ ਨਾਲ ਸਮਰਪਿਤ ਹਨ ਅਤੇ ਦੋ ਦਸੰਬਰ ਦੇ ਹੁਕਮਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕੀਤਾ ਜਾਣਾ ਚਾਹੀਦਾ ਹੈ। ਮੈਂਬਰਸ਼ਿਪ ਮੁਹਿੰਮ ਦੇ ਲਈ ਬਣਾਏ ਗਏ ਸੱਤ ਮੈਂਬਰੀ ਪੈਨਲ ਦੇ ਵਿੱਚ ਆਪਣਾ ਨਾਮ ਸ਼ਾਮਲ ਕਰਨ ਦੇ ਲਈ ਸਿੱਖ ਮਹਾਂਪੁਰਸ਼ਾਂ ਯਾਨੀ ਕਿ ਸਿੱਖ ਜਥੇਦਾਰਾਂ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਦੋ ਦਿਨ ਪਹਿਲਾਂ Shiromani Akali Dal ਦੀ ਵਰਕਿੰਗ ਕਮੇਟੀ ਨੇ ਉਹਨਾਂ ਨੂੰ ਰਾਜਸਥਾਨ ਦੇ ਵਿੱਚ ਭਰਤੀ ਦੀ ਨਿਗਰਾਨੀ ਦੀ ਡਿਊਟੀ ਜੋ ਹੈ ਉਹ ਸੌਂਪ ਦਿੱਤੀ ਸੀ। ਉਹਨਾਂ ਕਿਹਾ ਹੈ ਕਿ ਉਹ ਪਹਿਲਾਂ Sri Akal Takht Sahib ਦੇ ਜਥੇਦਾਰ ਤੋਂ ਨਿਰਦੇਸ਼ ਲੈਣਗੇ ਅਤੇ ਇਸ ਸੰਬੰਧੀ ਹਦਾਇਤਾਂ ਦੀ ਪਾਲਣਾ ਵੀ ਜ਼ਰੂਰ ਕਰਨਗੇ। ਇਸ ਮੁੱਦੇ ਦੇ ਉੱਪਰ ਅਜੇ ਤੱਕ ਨਿਰਵਿਘਨ ਬੋਲਣ ਵਾਲੇ Sri Akal Takht Sahib ਦੇ ਜਥੇਦਾਰ ਨੂੰ ਇਆਲੀ ਦਾ ਸਵਾਲ ਜੋ ਹੈ ਉਹ ਦੋ ਧਾਰੀ ਤਲਵਾਰ ਦਾ ਕੰਮ ਵੀ ਕਰ ਸਕਦਾ ਹੈ। ਜੇਕਰ ਜਥੇਦਾਰ ਉਸ ਨੂੰ ਮਨਜ਼ੂਰੀ ਦਿੰਦੇ ਨੇ ਤਾਂ ਇਹ Shiromani Akali Dal ਦੇ ਫੈਸਲੇ ਦੀ ਪ੍ਰਵਾਨਗੀ ਮੰਨਿਆ ਜਾਵੇਗਾ, ਜੋ ਕਿ ਨਾਮਾਂਕਣ ਪ੍ਰਕਿਰਿਆ ਦੇ ਵਿੱਚ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਨੂੰ ਸ਼ਾਮਲ ਕਰਨ ਦੇ ਬਾਵਜੂਦ Sri Akal Takht Sahib ਦੇ ਨਿਰਦੇਸ਼ਾਂ ਤੋਂ ਭਟਕਦਾ ਹੋਇਆ ਜ਼ਾਹਿਰ ਹੋ ਰਿਹਾ ਹੈ। ਤੇ ਜੇਕਰ ਉਹ ਨਾ ਪੱਖੀ ਜਵਾਬ ਦਿੰਦੇ ਨੇ ਤਾਂ ਇਹ Shiromani Akali Dal ਦੇ ਉੱਚ ਅਧਿਕਾਰੀਆਂ ਦੇ ਵਾਸਤੇ ਵੱਡੀ ਨਮੋਸ਼ੀ ਬਣ ਸਕਦਾ ਹੈ। ਹਾਲਾਂਕਿ Sri Akal Takht Sahib ਦੇ ਜਥੇਦਾਰਾਂ ਨੇ ਸ਼ਨੀਵਾਰ ਨੂੰ ਕਿਹਾ ਹੈ ਕਿ ਨਾਮਾਂਕਣ ਦੇ ਬਾਰੇ ਵਿੱਚ ਦੋ ਦਸੰਬਰ ਦਾ ਨਿਰਦੇਸ਼ ਹਲੇ ਵੀ ਉਸੇ ਤਰ੍ਹਾਂ ਦੇ ਨਾਲ ਖੜਾ ਹੈ ਤੇ ਉਹ ਸਪਸ਼ਟ ਹਾਲੇ ਤੱਕ ਨਹੀਂ ਜਾਪਦਾ ਹੈ ਕਿ ਇਸ ਨੂੰ ਆਖਿਰ ਪੂਰਾ ਕਿਉਂ ਨਹੀਂ ਕੀਤਾ ਜਾ ਰਿਹਾ Shiromani Akali Dal ਦੇ ਵੱਲੋਂ। ਅਤੇ ਹੁਣ ਐਸੇ ਵਕਤ ਦੇ ਦਰਮਿਆਨ ਹੀ Manpreet Singh Ayali ਦਾ ਸਵਾਲ ਉਹਨਾਂ ਨੂੰ ਇਸ ਮੁੱਦੇ ਦੇ ਉੱਪਰ ਕੋਈ ਸਪਸ਼ਟ ਅਤੇ ਸਿੱਧਾ ਸਿੱਧਾ ਸਟੈਂਡ ਲੈਣ ਦੇ ਵਾਸਤੇ ਮਜਬੂਰ ਕਰ ਸਕਦਾ ਹੈ। Sri Akal Takht Sahib ਦੇ ਜਥੇਦਾਰ ਦੇ ਲਈ ਇੱਕ ਹੋਰ ਚੁਣੌਤੀ ਹੈ, ਜਿਵੇਂ ਕਿ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਜੋ ਨੇ ਉਹਨਾਂ ਦੇ ਵੱਲੋਂ ਸਮੂਹਿਕ ਤੌਰ ਦੇ ਉੱਪਰ ਜਾਰੀ ਕੀਤੇ ਗਏ ਐਲਾਨ ਤੋਂ ਤਿੰਨ ਮਹੀਨੇ ਬਾਅਦ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜੋ ਹੈ ਤਨਖਾਹੀਆ ਜੋ ਹੈ ਐਲਾਨਣ ਤੋਂ ਬਾਅਦ ਹੀ ਸਵਾਲ ਪੁੱਛੇ ਜਾ ਰਹੇ ਸੀ ਕਿ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੇ ਤੌਰ ਤੇ ਇਹਨਾਂ ਦੇ ਵਿੱਚੋਂ ਕਿਸੇ ਵੀ ਫੈਸਲੇ ਦੇ ਵਿੱਚ ਸੋਧ ਕਰ ਸਕਦੇ ਹਨ। ਹਾਲਾਂਕਿ ਉਹਨਾਂ ਨੇ ਆਪਣੇ ਤੌਰ ਦੇ ਉੱਪਰ ਸੁਖਬੀਰ ਦੇ ਫੈਸਲੇ ਨੂੰ ਸਵੀਕਾਰ ਕਰਨ ਅਤੇ ਸੱਤ ਮੈਂਬਰੀ ਪੈਨਲ ਦੇ ਅਧੀਨ ਭਰਤੀ ਸ਼ੁਰੂ ਕਰਨ, ਸਿਆਸੀ ਪ੍ਰਕਿਰਤੀ ਦੇ ਨਿਰਦੇਸ਼ਾਂ ਦੇ ਲਈ Shiromani Akali Dal ਦੀ ਪਾਲਣਾ ਦੀ ਮਿਆਦ ਨੂੰ ਸ਼ੁਰੂਆਤੀ ਤਿੰਨ ਦਿਨਾਂ ਤੋਂ ਵਧਾ ਕੇ ਵੀਹ ਦਿਨਾਂ ਤੱਕ ਕਰ ਦਿੱਤਾ। ਜ਼ਿਕਰਯੋਗ ਹੈ ਕਿ ਦੋ ਦਸੰਬਰ ਦੇ ਆਪਣੇ ਐਲਾਨ ਯਾਨੀ ਕਿ ਆਪਣੇ ਫੈਸਲੇ ਦੇ ਵਿੱਚ ਪੰਜ ਸਿੰਘ ਸਾਹਿਬਾਨ ਨੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸੱਤ ਮੈਂਬਰੀ ਪੈਨਲ ਦੀ ਅਗਵਾਈ ਕਰਨਗੇ। ਹਾਲਾਂਕਿ ਉਹਨਾਂ ਨੂੰ ਜੰਮੂ ਕਸ਼ਮੀਰ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਦਾਖਲੇ ਦੀ ਨਿਗਰਾਨੀ ਦੇ ਵਾਸਤੇ ਵੀ ਨਿਯੁਕਤ ਕੀਤਾ ਗਿਆ ਹੈ, ਪਰ ਉਹਨਾਂ ਨੇ ਅਜੇ ਤੱਕ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਹੈ। ਖੈਰ, ਆਉਣ ਵਾਲੇ ਵਕਤ ਦੇ ਵਿੱਚ ਇਸ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਪ੍ਰਤੀਕਿਰਿਆਵਾਂ ਆਉਣਗੀਆਂ ਅਤੇ ਕਿਸ ਤਰ੍ਹਾਂ ਦੇ ਨਾਲ ਇਸ ਪੂਰੇ ਫੈਸਲੇ ਨੂੰ ਮੰਨਣ ਦੇ ਵਾਸਤੇ ਜੋ ਹੈ ਕਦਮ ਅੱਗੇ ਵਧਾਏ ਜਾਣਗੇ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।